ਮੇਰਾ ਨਾਮ ਧਰਮਚੰਦਾ ਜੀ ਮੈਂ ਮਾਂ ਚਿੰਤਪੁਰੀ ਲੰਗਰ ਕਮੇਟੀ ਜੋ ਸਦੂਗੜ ਬਠਿੰਡਾ ਹੈ ਪਿੱਛੇ 25 ਸਾਲਾਂ ਤੋਂ 26 ਸਾਲਾਂ ਤੋਂ ਇਹ ਲੰਗਰ ਲਗਾ ਰਹੀ ਹੈ ਉਹਦਾ ਸੈਕਟਰੀਆਂ ਤੇ ਸਾਡਾ ਜੋ ਇਹ ਲੰਗਰ ਹੈ ਇਹ ਪੂਰੇ ਸ਼ਹਿਰ ਵਾਸੀ ਸਦੂਗੜ ਬਠਿੰਡਾ ਅਤੇ ਹੋਰ ਮੰਡੀਆਂ ਉਹ ਸ਼ਹਿਰ ਵਾਸੀ ਸਹਾਇਕ ਦਿੰਦੇ ਹਨ ਜਿਹੜਾ ਸਾਡਾ ਲੰਗਰ ਹੈ ਉਹ 25 ਜੁਲਾਈ ਤੋਂ ਪਹਿਲੇ ਨਰਾਤੇ ਸ਼ਾਵਣ ਮਹੀਨੇ ਦੇ ਪਹਿਲੇ ਨਰਾਤੇ ਤੋਂ ਨੌਵੀਂ ਤੱਕ 2 ਅਗਸਤ ਤੱਕ ਇਹ ਚੱਲੂ ਹੈ ਜੀ ਤੇ ਅਸੀਂ ਜੋ ਸ਼ਹਿਰ ਵਾਸੀ ਨੇ ਜੋ ਵੀ ਸਹਿਯੋਗੀ ਸੱਜਣ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਦੀ ਬਦੌਲਤ ਹਰ ਸਾਲ ਇਹ ਲੰਗਰ ਲੱਗਦਾ ਜੀ ਸਾਈਂ ਤਰੀਕ ਮਾਂ ਚਿੰਤਪੂਰਨੀ ਲੰਗਰ ਕਮੇਟੀ ਆ ਹਰ ਸਾਲ ਇਥੋਂ ਲੰਗਰ ਲੈ ਕੇ ਜਾਂਦੇ ਨੇ ਸਾਰੇ ਸ਼ਹਿਰ ਵਾਸੀਆਂ ਦਾ ਪੂਰਾ ਸਹਿਯੋਗ ਹੁੰਦਾ ਤੇ ਜਿਹੜਾ 26ਵਾਂ ਲੰਗਰ ਇਸ ਦਿਨ ਲੈ ਕੇ ਜਾ ਰਹੇ ਨੇ 25 ਤਰੀਕ ਤੋਂ ਲੈ ਕੇ 2 ਅਗਸਤ ਤੱਕ ਉੱਥੇ ਲੰਗਰ ਲਾ ਰਹੇ ਨੇ ਤੇ 28 ਤਰੀਕ ਨੂੰ ਇੱਕ ਚੌਂਕੀ ਵੀ ਲਾ ਰਹੇ ਨੇ ਉੱਥੇ ਉਹਦੇ ਵਿੱਚ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦੇ ਆਂ ਵੀ ਵੱਡੀ ਤੋਂ ਵੱਡੀ ਗਿਣਤੀ 'ਚ ਉੱਥੇ ਪਹੁੰਚਣੋ ਤੇ ਇਹਨਾਂ ਦਾ ਸ जय माता दी जी ਸਭ ਤੋਂ ਪਹਿਲਾਂ ਤਾਂ ਇਹ ਹੈ ਜਿਵੇਂ ਕਿ ਮੈਥੋਂ ਪਹਿਲਾਂ ਧਰਮਪਾਲ ਜੀਆ ਨੇ ਤੇ ਸਾਡੇ ਸੰਜੀਪ ਜੀਆ ਨੇ ਕਿਹਾ ਇਹ 26ਵਾਂ ਭੰਡਾਰਾ ਹੈ ਜੋ ਕਿ ਮਾਤਾ ਚੰਤਪੁਰਨੀ ਤੇ ਲੱਗਦਾ ਹੈ ਇਹ ਆ ਅਲੱਗ-ਅਲੱਗ ਮਾਤਾ ਚੰਤਪੁਰਨੀ ਕਮੇਟੀ ਦੇ ਨਾਮ ਦੇ ਉੱਤੇ ਸੰਸਥਾ ਦਾ ਨਾਮ ਬਣਿਆ ਹੋਇਆ ਸਾਡੇ ਦੇ ਸਰਦੂਗੜ ਦੇ ਪ੍ਰਧਾਨ ਹੈ ਜਿਹੜੇ ਉਹ ਧਰਮਪਾਲ ਜੀ ਆ ਬਠਿੰਡੇ ਦੇ ਨਾਲ ਇਹਨਾਂ ਦਾ ਸਹਿਯੋਗ ਹੈ ਜੋ ਰਲ ਮਿਲ ਕੇ 25 ਸਾਲ ਕੰਟੀਨਿਊਸ ਪਹਿਲਾ ਹੋਇਆ ਹੁਣ 26ਵਾਂ ਲੰਗਰ ਇਹ ਇੱਥੋਂ ਲੱਗ ਰਹੇ ਆ ਇਹ ਸਾਰੇ ਸਰਦੂਲਗੜ ਵਾਸੀ ਜਿਵੇਂ ਨੇੜੇ ਤੇੜੇ ਸਾਡੇ ਚੁਨੀਰ ਆ ਪੱਤਾ ਕਾਲਾਂ ਵਾਲੀਆ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਲਾਇਆ ਜਾਂਦਾ ਸਾਨੂੰ ਵੀ ਬਹੁਤ ਖੁਸ਼ੀ ਦੀ ਗੱਲ ਹੈ ਸਰਦੂਲਗੜ ਵਾਸੀਆਂ ਨੂੰ ਵੀ ਸਾਡੇ ਬੱਚੇ ਹੋਣ ਔਰ ਪਿਆਰ ਜਾ ਉਪਰਾਲਾ ਕਰਦੇ ਆ ਜੈ ਮਾਤਾ